ਵਿਰੋਧੀਆਂ ਨੂੰ ਦੇਵ ਮਾਨ ਨੇ ਬੀਪੀ ਦੀ ਗੋਲੀ ਲਾਈ ਪਈ ਹੈ ਜੀ, ਤੇ ਚਾਹੇ ਉਹ ਅਕਾਲੀ ਦਲ ਰਿਹਾ ਜਾਂ ਕਾਂਗਰਸ ਰਹੀ ਹੈ, ਉਹ ਇੰਨੀਆਂ ਇੱਕ ਰੁੱਗ ਭਰ ਕੇ ਗੋਲੀਆਂ ਖਾ ਕੇ ਨੀਂਦ ਆਉਂਦੀ ਹੈ ਉਹਨਾਂ ਨੂੰ।
ਪਰ ਵਿਰੋਧੀ ਇਹ ਗੱਲ ਕਹਿੰਦੇ ਨੇ ਕਿ ਅਸੀਂ ਜਿਹੜੇ ਕੰਮ ਕਰਦੇ ਚੁੱਪ ਚਪੀਤੇ ਕਰ ਦਿੰਦੇ ਤੇ ਪਤਾ ਵੀ ਨਹੀਂ ਲੱਗਣ ਦਿੰਦੇ ਤੇ ਵੀ ਹੁਣ ਕੰਮ ਛੋਟਾ ਹੁੰਦਾ, ਬੋਰਡ ਵੱਡੇ ਵੱਡੇ ਲੱਗ ਜਾਂਦੇ ਨੇ।
ਹਾਂ, ਇਹ ਵਿਰੋਧੀ ਗੱਲ ਸਹੀ ਕਹਿ ਰਿਹਾ। ਜਿਹੜਾ ਉਹ ਕੰਮ ਕਰਦੇ ਸੀ ਨਾ ਚੁੱਪ ਚੁੱਪ ਚਪੀਤੇ ਕੀਤਾ, ਪੰਜਾਬ ਦੇ 3 ਲੱਖ ਕਰੋੜ ਦਾ ਕਰਜ਼ਾ ਚੁੱਪ ਚਪੀਤੇ ਚੜਾਇਆ ਜੀ। ਜਿਹੜੀਆਂ ਵੱਡੀਆਂ ਵੱਡੀਆਂ ਕੋਠੀਆਂ ਪਾਈ ਬੈਠੇ ਆ, ਇਹ ਵੀ ਚੁੱਪ ਚਪੀਤੇ ਪਾਈਆਂ ਜੀ, ਕਿਸੇ ਨੂੰ ਨਹੀਂ ਦੱਸਿਆ ਇਹਨਾਂ ਨੇ। ਮੈਂ ਬਤੌਰ ਐਮਐਲਏ ਤੁਹਾਡੇ ਸਾਹਮਣੇ ਖੜਾ, ਮੈਂ ਕਿਰਾਏ ਤੇ ਰਹਿੰਦਾ ਜੀ। ਮੈਨੂੰ ਨਹੀਂ ਸ਼ੌਕ ਕਿ ਮੈਂ ਵੱਡਾ ਘਰ ਬਣਾਵਾਂ, ਮੈਨੂੰ ਸ਼ੌਕ ਇਹ ਹੈ ਕਿ ਮੈਂ ਲੋਕਾਂ ਦੀ ਸੇਵਾ ਕਰਾਂ। ਇਹਨਾਂ ਨੂੰ ਸ਼ੌਕ ਨਹੀਂ ਹੈ ਸੇਵਾ ਦਾ, ਇਹਨਾਂ ਨੂੰ ਸ਼ੌਕ ਹੈ ਸਿਰਫ ਤੇ ਸਿਰਫ ਆਪਣੀਆਂ ਕੁਰਸੀਆਂ ਦਾ, ਵੀ ਅਸੀਂ ਸਰਗਰਮ ਰਹੀਏ, ਆਪਣੇ ਅਸੀਂ ਕੰਮਕਾਰ ਕਰੀਏ, ਅਸੀਂ ਆਪਣੇ ਧੀਆਂ ਪੁੱਤਾਂ ਨੂੰ ਵੱਡੇ ਕਰੀਏ। ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਪ੍ਰਮਾਤਮਾ ਦੇ ਹੱਥ ਵੱਸ। ਮੁੱਖ ਮੰਤਰੀ ਸਾਹਿਬ ਨੇ ਵੀ ਹਦਾਇਤਾਂ ਕੀਤੀਆਂ ਨੇ ਕਿ ਕੋਈ ਵੀ ਠੇਕੇਦਾਰ ਅਗਰ ਗੜਬੜ ਕਰੇਗਾ ਤਾਂ ਸਖਤ ਕਾਰਵਾਈ ਹੋਊਗੀ, ਤਾਂ ਲਾਇਸੈਂਸ ਕੈਂਸਲ ਕਰਾਂਗੇ। ਪੜ੍ਹੇ ਲਿਖੇ ਬੰਦੇ ਆ, PhD ਕਰ ਰਹੇ ਆ। ਮੈਂ ਇਹ ਗੱਲ ਕਹਿ ਸਕਦਾ ਕਿ ਅੱਜ ਸਾਡੇ ਸਮਾਜ ਦੇ ਵਿੱਚ ਰਿਸ਼ਵਤ ਲੈਣਾ ਨਹੀਂ ਚਾਹੁੰਦੇ, ਅਫਸਰ ਨਹੀਂ ਲੈਣਾ ਚਾਹੁੰਦਾ, ਪਰ ਸਾਡੇ ਬੰਦੇ ਦੇਣਾ ਚਾਹੁੰਦੇ ਆ ਜੀ। ਕਿਉਂ ਜੀ? What's the problem? ਸਮੱਸਿਆ ਕੀ ਹੈ ਜੀ? ਕਿਉਂਕਿ ਉਹ ਆਪਣੇ ਗਲਤ ਕੰਮ ਨੂੰ ਸਹੀ ਕਰਨਾ ਚਾਹੁੰਦੇ ਆ ਜੀ। ਇਹ ਵੀ ਕਰਪਸ਼ਨ ਹੈ ਜੀ।
ਮਾਨ ਸਾਹਿਬ, ਤੁਹਾਡੀ ਸਰਕਾਰ ਨੂੰ ਅੱਧਾ ਸਮਾਂ ਬੀਤ ਗਿਆ, ਯਾਨੀ ਕਿ 3.25 ਸਾਲ ਤਕਰੀਬਨ ਹੋ ਗਏ। ਹੋਰ ਕਿਹੜੇ ਕਿਹੜੇ ਵੱਡੇ ਕੰਮ ਤੁਸੀਂ ਹਲਕਾ ਨਾਭਾ ਲਈ ਹੁਣ ਤੱਕ ਕੀਤੇ ਨੇ ਜਾਂ ਕਰਨ ਦੀ ਤੁਹਾਡੀ ਪਲੈਨਿੰਗ ਆ?
ਦੇਖੋ, ਹੁਣੇ ਮੈਂ 100 ਤਕਰੀਬਨ 11 ਕਿਲੋਮੀਟਰ ਦੀਆਂ ਸੜਕਾਂ ਜਿਹੜੀਆਂ ਤਕਰੀਬਨ 32 ਕਰੋੜ ਦੇ ਆਸ-ਪਾਸ ਮਨਜ਼ੂਰ ਹੋ ਗਈਆਂ, ਉਹਦੇ ਟੈਂਡਰ ਲੱਗ ਰਹੇ ਆ, ਬਹੁਤ ਸਾਰੇ ਦੇ ਲੱਗ ਗਏ ਆ, ਉਹਦਾ ਆਗਾਜ਼ ਕਰ ਰਹੇ ਆ। ਤੇ ਇਸ ਤੋਂ ਇਲਾਵਾ ਜਿਹੜਾ ਜੀ ਪਿੰਡਾਂ ਦੇ ਵਿੱਚ ਅਸੀਂ ਸਿੱਖਿਆ ਕ੍ਰਾਂਤੀ ਦੇ ਤਹਿਤ ਬਹੁਤ ਸਾਰੇ ਸਕੂਲਾਂ ਦੇ ਮੈਂ ਉਦਘਾਟਨ ਕੀਤੇ, ਹੁਣ ਤੱਕ ਤਕਰੀਬਨ 40-42 ਸਕੂਲਾਂ ਦਾ ਕਰਤਾ, ਜਿਹਦੇ ਵਿੱਚ 10 ਕਰੋੜ ਦੇ ਆਸ-ਪਾਸ ਉੱਥੇ ਵੀ ਪੈਸਾ ਜਿਹੜਾ ਲੱਗ ਚੁੱਕਿਆ, ਬਾਕੀ ਲੱਗ ਰਿਹਾ ਜੀ। ਤੇ ਆਪਾਂ ਜੇ ਗੱਲ ਕਰੀਏ ਕਿਸਾਨਾਂ ਦੀ, ਕਿਸਾਨਾਂ ਦੇ ਖੇਤਾਂ ਤੱਕ ਪਾਣੀ ਜਿਹੜਾ ਜੀ, ਪਾਈਪਲਾਈਨ ਸਾਡੇ ਪੈ ਰਹੀ ਹੈ ਜੀ, ਨਹਿਰਾਂ ਪੱਕੀਆਂ ਹੋ ਰਹੀਆਂ ਨੇ, ਜੋੜੇ ਪੁਲਾਂ ਵਾਲੀ ਨਹਿਰ ਵੀ ਪੱਕੀ ਹੋ ਗਈ ਹੈ। ਤੇ ਇਹ ਕੰਮ ਜਿਹੜੇ ਸਾਰੇ ਔਨ the floor ਨੇ, ਕੰਮ ਹੋ ਰਿਹਾ ਪਾਈਪਲਾਈਨ 'ਚ ਨੇ। ਔਰ ਮੈਨੂੰ ਇਹ ਦੱਸਦਿਆਂ ਮਾਣ ਇਸ ਗੱਲ ਦਾ ਕਿ ਨਾਭਾ ਜਿਹੜਾ ਜੀ ਪਿਛਲੇ 2 ਸਾਲਾਂ ਤੋਂ ਹਾਊਸ ਟੈਕਸ ਦੇ ਵਿੱਚ ਨੰਬਰ 1 ਆ ਪੰਜਾਬ ਦੇ ਵਿੱਚ, ਔਰ ਬਿਲਡਿੰਗ ਟੈਕਸ ਦੇ ਵਿੱਚ ਵੀ ਨੰਬਰ 1 ਆ ਪੂਰੇ ਪੰਜਾਬ ਦੇ ਵਿੱਚੋਂ, ਜਿਹੜਾ ਕਿ ਆਬਾਦੀ ਦੇ ਹਿਸਾਬ ਨਾਲ ਹੁੰਦਾ। ਤੇ ਨਾਭਾ ਜਿਹੜਾ ਜਿਹਦੇ ਵਿੱਚ 100 ਤੋਂ ਉੱਪਰ ਡੰਪ ਹੁੰਦੇ ਸੀ, ਅੱਜ ਨਾਭਾ ਸ਼ਹਿਰ ਡੰਪ ਮੁਕਤ ਹੋ ਗਿਆ ਤੇ ਕੂੜਾ ਤੁਹਾਨੂੰ ਨਜ਼ਰ ਨਹੀਂ ਆਉਂਦਾ। ਔਰ ਨਾਭਾ ਦੇ ਵਿੱਚ ਅਸੀਂ 64 ਕਰੋੜ ਦੀ ਪ੍ਰਪੋਜ਼ਲ ਜਿਹੜੀ ਹੈ ਸੀਵਰੇਜ ਦੀ ਭੇਜੀ ਹੋਈ ਹੈ, ਤੇ ਜਿਹਦੇ ਵਿੱਚੋਂ ਸਾਨੂੰ ਕਿਸ਼ਤਾਂ ਦੇ ਵਿੱਚ ਪੈਸਾ ਆਉਣਾ ਹੁਣ ਸ਼ੁਰੂ ਹੋ ਜਾਣਾ। ਅਸੀਂ ਪੂਰੇ ਨਾਭੇ ਦਾ ਸੀਵਰੇਜ ਪਾ ਕੇ ਜਿਹੜਾ STP ਦੇ ਨਾਲ ਜੋੜਾਂਗੇ। ਤੇ ਇਸ ਤੋਂ ਇਲਾਵਾ ਅਸੀਂ ਜਿਹੜਾ ਕਿਲ੍ਹਾ, ਰਿਆਸਤੀ ਕਿਲ੍ਹਾ, ਰਿਆਸਤੀ ਕਿਲ੍ਹਾ ਦੇ ਉੱਪਰ ਮੈਂ ਬਹੁਤ ਲੰਮੇ ਸਮੇਂ ਤੋਂ ਕੰਸੰਟਰੇਟ ਕਰ ਰਿਹਾ। ਪਰਮਾਤਮਾ ਕਿਰਪਾ ਕਰੇ, ਕਿਉਂਕਿ ਪ੍ਰੋਜੈਕਟ ਬਹੁਤ ਵੱਡਾ, ਤਕਰੀਬਨ 100 ਕਰੋੜ ਦੇ ਆਸ-ਪਾਸ ਦਾ ਪ੍ਰੋਜੈਕਟ ਆ। ਪਰ ਇਹ ਪ੍ਰੋਜੈਕਟ ਜਿਹੜਾ ਜੀ ਸਾਡੇ ਕੁਝ ਮੇਰੇ ਮਿੱਤਰ ਨੇ, ਬਲਜਿੰਦਰ ਕਾਹਲੋਂ ਸਾਹਿਬ ਤੇ ਸਾਡੇ ਇੰਗਲੈਂਡ ਤੋਂ ਮਿੱਤਰ ਨੇ, ਅਸੀਂ ਸਾਰੇ ਰਲ ਕੇ ਇਹਨੂੰ ਇੱਕ ਇਹ ਜਿਹੜਾ ਕਿਲ੍ਹਾ, ਇੱਕ ਤਾਂ ਇਹਦੀ ਸਾਂਭ ਸੰਭਾਲ ਹੋਏਗੀ ਔਰ ਦੂਸਰੀ ਗੱਲ ਹੈ ਕਿ ਅਸੀਂ ਇੱਥੇ ਮੈਡੀਕਲ ਯੂਨੀਵਰਸਿਟੀ ਬਣਾਉਣਾ ਚਾਹੁੰਦੇ ਹਾਂ। ਅਗਰ ਇਹ ਕੰਮ ਹੋ ਗਿਆ, ਸੱਚੇ ਪਾਤਸ਼ਾਹ ਨੇ ਕਰਨਾ ਜੀ, ਕਰੀ ਕਰਾਵੇ ਆਪੇ ਆਪ, ਆਪ ਹੀ ਕਰਨਾ ਇਹਨੇ, ਬੰਦੇ ਦੇ ਹੱਥ ਵੱਸ ਨਹੀਂ ਹੈ। ਇਹ ਕੰਮ ਹੋ ਗਿਆ ਤਾਂ ਇਤਿਹਾਸ ਦੇ ਸੁਨਹਿਰੀ ਪੰਨਿਆਂ ਦੇ ਵਿੱਚ ਇਹ ਪਲ ਲਿਖਿਆ ਜਾਣਾ ਹੈ ਵੀ ਜਿਹੜਾ ਜੀ ਕਿਲ੍ਹੇ ਦਾ। ਤੇ ਬਾਕੀ ਜਿਹੜੀਆਂ ਪਿੰਡਾਂ ਦੇ ਵਿੱਚ ਡਿਵੈਲਪਮੈਂਟ ਦੀਆਂ ਗੱਲਾਂ ਨੇ, ਅਸੀਂ ਤਕਰੀਬਨ ਹਰੇਕ ਪਿੰਡ ਦੇ ਵਿੱਚ ਛੋਟੇ ਮੱਧ ਜਾਣੀ ਕਿ ਜਿਹੜਾ ਮੀਡੀਏਟਰ ਸੈਂਟਰ ਵਾਲੇ ਜਿਹੜੇ ਖੇਡ ਗਰਾਊਂਡ ਨੇ ਔਰ ਵੱਡੇ ਖੇਡ ਗਰਾਊਂਡ ਨੇ, ਉਹ ਉਹਨਾਂ ਦਾ ਅਸੀਂ ਕੰਮ ਜਿਹੜਾ ਸ਼ੁਰੂ ਕਰਨ ਜਾ ਰਹੇ ਹਾਂ। ਤੇ ਸੀਵਰੇਜ ਜਿਹੜਾ ਜੀ ਵੱਡੀ ਸਮੱਸਿਆ ਪਿੰਡਾਂ ਦੇ ਵਿੱਚ ਰਹੀ ਹੈ, ਜਿਹਦੇ ਕਰਕੇ ਕੈਂਸਰ ਵੀ ਹੋ ਰਿਹਾ, ਪਾਣੀ ਛੱਪੜਾਂ ਦਾ ਅੱਜ ਕੈਂਸਰ ਦਾ ਰੂਪ ਧਾਰਨ ਕਰ ਰਿਹਾ। ਅਸੀਂ ਸੀਚੇਵਾਲ ਮਾਡਲ ਜਿਹੜਾ ਪੂਰੇ ਪਿੰਡਾਂ ਦੇ ਵਿੱਚ ਅਸੀਂ ਇੰਪਲੀਮੈਂਟ ਕਰਨ ਜਾ ਰਹੇ ਹਾਂ। ਇਹ ਬਹੁਤ ਸਾਰੇ ਕੰਮ ਅਸੀਂ ਕਰਨੇ ਆ। ਤੇ ਬਾਕੀ ਵਿਰੋਧੀ ਜਿਹੜੇ ਆ ਜੀ, ਵਿਰੋਧੀਆਂ ਨੂੰ ਦੇਵ ਮਾਨ ਨੇ ਬੀਪੀ ਦੀ ਗੋਲੀ ਲਾਈ ਪਈ ਆ ਜੀ। ਵਿਰੋਧੀਆਂ ਨੇ ਕੀਤਾ ਹੀ ਕੱਖ ਨਹੀਂ ਜਦੋਂ ਉਹਨਾਂ ਨੂੰ ਮੌਕਾ ਮਿਲਿਆ, ਤੇ ਚਾਹੇ ਉਹ ਅਕਾਲੀ ਦਲ ਰਿਹਾ ਜਾਂ ਕਾਂਗਰਸ ਰਹੀ ਹੈ, ਉਹ ਇੰਨੀਆਂ ਇੱਕ ਰੁੱਗ ਭਰ ਕੇ ਗੋਲੀਆਂ ਖਾ ਕੇ ਨੀਂਦ ਆਉਂਦੀ ਹੈ ਉਹਨਾਂ ਨੂੰ। ਕਿਉਂਕਿ ਜਦੋਂ ਤੁਸੀਂ ਕਿਸੇ ਗਰੀਬ ਦਾ ਗਲਤ ਸੋਚੋਗੇ ਨਾ, ਜਦੋਂ ਤੁਸੀਂ ਗਰੀਬ ਦਾ ਬਦਦੁਆਵਾਂ ਤੁਸੀਂ ਲਓਗੇ ਤਾਂ ਤੁਹਾਡੇ ਹਿੱਸੇ ਹੀ ਆਉਣਾ ਜੀ।
ਬਿਲਕੁਲ, ਪਰ ਵਿਰੋਧੀ ਇਹ ਗੱਲ ਕਹਿੰਦੇ ਨੇ ਕਿ ਅਸੀਂ ਜਿਹੜੇ ਕੰਮ ਕਰਦੇ ਚੁੱਪ ਚਪੀਤੇ ਕਰ ਦਿੰਦੇ ਤੇ ਪਤਾ ਵੀ ਨਹੀਂ ਲੱਗਣ ਦਿੰਦੇ ਤੇ ਵੀ ਹੁਣ ਕੰਮ ਛੋਟਾ ਹੁੰਦਾ, ਬੋਰਡ ਵੱਡੇ ਵੱਡੇ ਲੱਗ ਜਾਂਦੇ ਨੇ ਇੱਥੇ ਇੱਥੋਂ ਕਿ।
ਹਾਂ, ਇਹ ਵਿਰੋਧੀ ਗੱਲ ਸਹੀ ਕਹਿ ਰਿਹਾ। ਜਿਹੜਾ ਉਹ ਕੰਮ ਕਰਦੇ ਸੀ ਨਾ ਚੁੱਪ ਚੁੱਪ ਚਪੀਤੇ ਕੀਤਾ, ਪੰਜਾਬ ਦੇ 3 ਲੱਖ ਕਰੋੜ ਦਾ ਕਰਜ਼ਾ ਚੁੱਪ ਚਪੀਤੇ ਚੜਾਇਆ ਜੀ। ਜਿਹੜੀਆਂ ਵੱਡੀਆਂ ਵੱਡੀਆਂ ਕੋਠੀਆਂ ਪਾਈ ਬੈਠੇ ਆ, ਇਹ ਵੀ ਚੁੱਪ ਚਪੀਤੇ ਪਾਈਆਂ ਜੀ, ਕਿਸੇ ਨੂੰ ਨਹੀਂ ਦੱਸਿਆ ਇਹਨਾਂ ਨੇ। ਔਰ ਪੰਜਾਬ ਦੇ ਵਿੱਚ ਮੈਂ ਐਮਐਲਏ ਆ, ਮੈਂ ਰਿਪਰੈਜ਼ੈਂਟ ਕਰ ਰਿਹਾ ਨਾਭਾ ਵਿਧਾਨ ਸਭਾ ਨੂੰ। 3.5 ਕਰੋੜ ਆਬਾਦੀ ਦੇ ਵਿੱਚੋਂ 117 ਬੰਦੇ ਰਿਪਰੈਜ਼ੈਂਟ ਕਰ ਰਹੇ, ਉਹਦੇ ਵਿੱਚ ਨਾਭਾ ਹਲਕਾ ਇੱਕ ਹੈ। ਮੈਂ ਬਤੌਰ ਐਮਐਲਏ ਤੁਹਾਡੇ ਸਾਹਮਣੇ ਖੜਾ, ਮੈਂ ਕਿਰਾਏ ਤੇ ਰਹਿੰਦਾ ਜੀ। ਮੈਨੂੰ ਨਹੀਂ ਸ਼ੌਕ ਕਿ ਮੈਂ ਵੱਡਾ ਘਰ ਬਣਾਵਾਂ, ਮੈਨੂੰ ਸ਼ੌਕ ਇਹ ਹੈ ਕਿ ਮੈਂ ਲੋਕਾਂ ਦੀ ਸੇਵਾ ਕਰਾਂ। ਔਰ ਜਿਹੜੇ ਇਹ ਲੋਕ ਸੀਗੇ, ਇਹਨਾਂ ਨੂੰ ਸ਼ੌਕ ਨਹੀਂ ਹੈ ਸੇਵਾ ਦਾ, ਇਹਨਾਂ ਨੂੰ ਸ਼ੌਕ ਹੈ ਸਿਰਫ ਤੇ ਸਿਰਫ ਆਪਣੀਆਂ ਕੁਰਸੀਆਂ ਦਾ, ਵੀ ਅਸੀਂ ਸਰਗਰਮ ਰਹੀਏ, ਆਪਣੇ ਅਸੀਂ ਕੰਮਕਾਰ ਕਰੀਏ, ਅਸੀਂ ਆਪਣੇ ਧੀਆਂ ਪੁੱਤਾਂ ਨੂੰ ਵੱਡੇ ਕਰੀਏ। ਮੇਰੇ ਲਈ ਸਾਰੇ ਬਰਾਬਰ ਨੇ। ਨਾਭਾ ਵਿਧਾਨ ਸਭਾ ਮੇਰਾ ਸਾਰਾ ਹੀ ਪਰਿਵਾਰ ਆ, ਮੈਂ ਆਪਣੇ ਪਰਿਵਾਰ ਲਈ ਕੰਮ ਕਰ ਰਿਹਾ। ਔਰ ਇਹ ਵੀ ਗੱਲ ਮੈਂ ਰਾਈਟ ਵੇ ਕਹਿੰਦਾ, ਕਿਉਂਕਿ ਮੈਂ PhD ਕਰ ਰਿਹਾ ਪੋਲੀਟੀਕਲ ਸਾਇੰਸ ਦੇ ਵਿੱਚ, ਬੜੇ ਸੁਲਝੇ ਹੋਏ ਹਾਂ। ਅਧਿਆਤਮਿਕ ਤੌਰ ਤੇ ਮੈਂ ਰੱਬ 'ਚ ਵਿਸ਼ਵਾਸ ਕਰਦਾ ਔਰ ਗੁਰਬਾਣੀ ਨੂੰ ਬਹੁਤ ਅੱਛੇ ਤਰੀਕੇ ਨਾਲ ਸਮਝਦੇ ਹਾਂ ਔਰ ਤਰਕ ਦੀ ਜ਼ਿੰਦਗੀ ਦੇ ਵਿੱਚ ਵਿਸ਼ਵਾਸ ਰੱਖਦਾ। ਇੰਟਰਨੈਸ਼ਨਲ ਤਜਰਬਾ, ਬਾਹਰਲੇ ਮੁਲਕਾਂ ਦੇ ਵਿੱਚ ਰਹੇ ਹਾਂ। ਮੇਰਾ ਇਹ ਮੰਨਣਾ ਕਿ ਜਦੋਂ ਇਨਸਾਨ ਕੰਮ ਕਰਦਾ ਤਾਂ ਉਤੋਂ ਗਲਤੀਆਂ ਹੋਣੀਆਂ ਵੀ ਸੁਭਾਵਿਕ ਨੇ। ਉਹ ਗਲਤੀਆਂ ਤੋਂ ਹੀ ਕਰੂਗਾ ਜਿਹੜਾ ਚੱਲੂਗਾ, ਜਿਹੜਾ ਚੱਲੂਗਾ ਹੀ ਨਹੀਂ ਜੀ, ਜਿਹੜਾ ਕੰਮ ਹੀ ਨਹੀਂ ਕਰੂਗਾ ਉਹ ਤੋਂ ਕੀ ਗਲਤੀ ਹੋਣੀ ਹੈ ਜੀ। ਤੇ ਕੁਛ ਜਿਹੜੀਆਂ ਲੱਗਦਾ ਕਿਤੇ ਕੋਈ ਕਮੀ ਪੇਸ਼ੀ ਹੈਗੀ ਆ, ਉਹ ਵੀ ਅਸੀਂ ਠੀਕ ਕਰਾਂਗੇ ਔਰ ਸਭ ਨੂੰ ਨਾਲ ਲੈ ਕੇ ਅਸੀਂ ਨਾਭਾ ਜਿਹੜਾ ਉਹਨੂੰ ਇੱਕ ਬਹੁਤ ਸ਼ਾਨਦਾਰ ਜਿਹੜਾ ਜੀ ਅਸੀਂ ਇੱਕ ਵਿਧਾਨ ਸਭਾ ਬਣਾਵਾਂਗੇ। ਪਾਸੋਂ ਨਾਭਾ ਦੇ ਵਿੱਚ ਦੋ ਐਮੀਨੈਂਸ ਸਕੂਲ ਆ ਜਿਹਦੇ ਉੱਪਰ ਕਰੋੜਾਂ ਰੁਪਈਆ ਲੱਗ ਰਿਹਾ ਜੀ, ਠੀਕ ਹੈ ਜੀ। ਸਕੂਲਾਂ ਦੇ ਵਿੱਚ ਲਾਇਬ੍ਰੇਰੀਆਂ ਬਣ ਰਹੀਆਂ ਨੇ, ਪਿੰਡਾਂ ਦੇ ਵਿੱਚ ਸਰਕਾਰੀ ਦੁਕਾਨਾਂ ਬਣ ਰਹੀਆਂ ਨੇ। ਤੁਹਾਨੂੰ ਯਾਦ ਹੋਣਾ ਪਹਿਲਾਂ ਸਾਬਣ, ਕੱਪੜਾ, ਖੱਦਰ ਦਾ ਤੇਲ, ਠੀਕ ਹੈ ਨਾ ਜੀ, ਇਹ ਸਾਰਾ ਕੁਝ ਜਿਹੜਾ ਹੈ ਨਾ ਜੀ ਉਹ ਮਿਲਦਾ ਹੁੰਦਾ ਸੀ ਉਹਦੇ ਵਿੱਚ।
ਸਰਕਾਰੀ ਦੁਕਾਨਾਂ ਦੇ ਵਿੱਚ, ਕੋਆਪਰੇਟਿਵ ਸੁਸਾਇਟੀਆਂ ਦੇ ਵਿੱਚ, ਉਹ ਦੁਬਾਰਾ ਕਨਸੈਪਟ ਜਿਹੜਾ ਜੀ ਪਿੰਡਾਂ ਦੇ ਵਿੱਚ ਲੈ ਕੇ ਆਏ ਨੇ ਤਾਂ ਕਿ ਅੱਛੀ ਚੀਜ਼ ਜਿਹੜੀ ਹੈ ਉਹ ਹਰੇਕ ਪਿੰਡ ਵਾਸੀ ਨੂੰ ਜਿਹੜੀ ਹੈ ਸਸਤੇ ਰੇਟਾਂ 'ਚ ਮਿਲੇ।
ਬਿਲਕੁਲ। ਮਾਨ ਸਾਹਿਬ, ਪਿਛਲੇ ਦਿਨੀ ਸਟੇਟਮੈਂਟ ਪਾਉਂਦੇ ਹੋ ਤੁਸੀਂ ਆਪਣੇ ਪੇਜ ਤੋਂ ਕਿ ਜਿਹੜਾ ਵੀ ਕਰਪਸ਼ਨ ਕਰਦਾ ਜਾਂ ਸਾਡੇ ਨਾਂ ਤੇ ਕੋਈ ਪੈਸੇ ਲੈਂਦਾ, ਉਹਦੇ ਬਾਰੇ ਦੱਸੋ। ਉਹ ਤੁਸੀਂ ਜਦੋਂ ਪਾਈ ਆ, ਕੋਈ ਤੁਹਾਡੇ ਲਵੇ ਗੱਲਬਾਤ ਆਈ ਤਾਂ ਪਾਈ, ਤੁਹਾਡੇ ਜ਼ਿਹਨ 'ਚ ਕਿਵੇਂ ਮਤਲਬ ਪਾਉਣ ਦਾ ਮਨ ਬਣਿਆ?
ਮੇਰੇ ਜਿੱਥੇ ਮੈਂ ਰਹਿੰਦਾ ਨਾ, ਹੀਰਾ ਮਹਿਲ, ਗਲੀ ਨੰਬਰ 4, ਉਹ ਹੀਰਾ ਮਹਿਲ ਦੇ ਵਿੱਚ ਇੱਕ ਰੋਡ ਬਣ ਰਹੀ ਸੀ, ਸੜਕ ਲੋਕ ਟਾਇਲ ਦੀ। ਮੈਨੂੰ ਕਹਿੰਦੇ ਜੀ ਆਓ ਜਿਹਦਾ ਉਦਘਾਟਨ ਕਰਨਾ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਬਹੁਤ ਅੱਛੀ ਗੱਲ ਆ। ਮੈਂ ਜਦੋਂ ਗਿਆ ਤੇ ਮੈਂ ਜਦੋਂ ਚੱਕੀਆਂ ਦੋ ਟਾਈਲਾਂ, ਐਂ ਜਦੋਂ ਖੜਕਾਈਆਂ, ਚੂਰ ਹੋ ਗਈਆਂ। ਮੈਂ ਕਿਹਾ ਜੀ ਇਹ ਕੀ? ਉਹ ਕਹਿੰਦੇ ਜੀ ਗਿੱਲੀਆਂ ਨੇ ਥੋੜ੍ਹੀਆਂ ਜਿਹੀਆਂ। ਮੈਂ ਕਿਹਾ ਜੀ ਇਹਨਾਂ ਤਾਂ ਪਈਆਂ ਨੂੰ ਹਫਤਾ ਹੋ ਗਿਆ, ਇਹ ਕਿੱਥੋਂ ਗਿੱਲੀਆਂ ਰਹਿ ਗਈਆਂ? ਜਦੋਂ ਪਤਾ ਕੀਤਾ ਜਾਅਲੀ IS ਮਾਰਕਾ, ਘਟੀਆ ਮਟੀਰੀਅਲ, ਤਾਂ ਫਿਰ ਰਾਈਟ ਅਵੇ ਮੈਂ ਇੱਟਾਂ ਜਿਹੜੀਆਂ ਸੈਂਪਲ ਭੇਜੀਆਂ ਨੇ ਥਾਪਰ ਯੂਨੀਵਰਸਿਟੀ ਦੇ ਵਿੱਚ ਕਿ ਇਹਦਾ ਟੈਸਟ ਕਰਕੇ ਰਿਪੋਰਟ ਮੈਨੂੰ ਦਿਓ, ਜਿਹੜਾ ਵੀ ਠੇਕੇਦਾਰ ਇਹ ਲੋਕ ਟਾਈਲਾਂ ਲਾ ਰਿਹਾ ਸੀ ਉਹਤੇ ਸਖਤ ਕਾਰਵਾਈ ਕਰਾਂਗੇ। ਤਾਂ ਉਹ ਸਾਰੀਆਂ ਲੋਕ ਟਾਈਲਾਂ ਚੁਕਾ ਕੇ ਅਸੀਂ ਨਵੇਂ ਸਿਰਿਓਂ ਉਹ ਲੋਕ ਟਾਈਲ ਲਵਾਈ ਹੈ। ਫਿਰ ਮੇਰੇ ਜ਼ਿਹਨ ਦੇ ਵਿੱਚ ਆਇਆ ਕਿ ਕਿੰਨੀਆਂ ਪਿੰਡਾਂ ਸੜਕਾਂ ਬਣਦੀਆਂ ਨੇ। ਅਸੀਂ ਪੇਂਡੂ ਲੋਕ ਤਾਂ ਇਹ ਗੱਲ ਨੂੰ ਸਮਝਦੇ ਨਹੀਂ। ਆਪਾਂ ਕਹਿੰਦੇ ਸੜਕ ਬਣਾ ਦਿਓ, ਸੜਕ ਬਣਾ ਦਿਓ, ਸੜਕ ਬਣ ਗਈ ਜੀ। ਉਹਨਾਂ ਨੂੰ ਪਤਾ ਹੀ ਨਹੀਂ ਲੇਅਰ ਕਿੰਨੀ ਪੈਣੀ ਹੈ ਜੀ, ਉਹਨਾਂ ਨੂੰ ਪਤਾ ਹੀ ਨਹੀਂ ਟੈਂਡਰ ਦੇ ਵਿੱਚ ਲਿਖਿਆ ਕੀ ਹੈ ਜੀ, ਉਹਨਾਂ ਨੂੰ ਪਤਾ ਹੀ ਨਹੀਂ ਇਹ ਸੜਕ ਕਦੋਂ ਤੋਂ ਕਦੋਂ ਤੱਕ ਇਹਦੀ ਮਿਆਦ ਹੈ ਜੀ, ਇਹਦਾ ਪੈਚ ਵਰਕ ਕਿਹਨੇ ਕਰਨਾ, ਕਿਸੇ ਨੌਲੇਜ ਨਹੀਂ। ਹੁਣ ਅਸੀਂ ਜਿੰਨੀਆਂ ਸੜਕਾਂ ਬਣਾ ਰਹੇ ਹਾਂ, ਪੂਰੇ ਵਿਧਾਨ ਸਭਾ ਦੇ ਵਿੱਚ ਜਿਹੜੀ ਸੜਕ ਬਣੂਗੀ ਉੱਥੇ ਇੱਕ ਬੋਰਡ ਲਾ ਰਹੇ ਹਾਂ ਸਰਕਾਰੀ, ਜਿਹਦੇ ਉੱਪਰ ਲਿਖਿਆ ਜਾਣਾ ਕਿ ਇਹ ਸੜਕ ਕਿੰਨੀ ਤਰੀਕ ਨੂੰ ਬਣ ਰਹੀ ਹੈ ਔਰ ਇੰਨੀ ਤਰੀਕ ਇਹਦੀ ਲਾਸਟ ਹੈ ਜੀ, ਉਸ ਤੋਂ ਬਾਅਦ ਇਹ ਨਵੀਂ ਬਣਨੀ ਹੈ ਜਿਹੜੀ ਹੈ, ਤੇ ਇਹਦੇ ਵਿੱਚ ਕਿੰਨਾ ਮਟੀਰੀਅਲ ਹੈ, ਕਿੰਨੇ ਜਿਹੜਾ MM ਇੱਥੇ ਮਟੀਰੀਅਲ ਪੈਣਾ, ਇਹਦਾ ਠੇਕੇਦਾਰ ਕੌਣ ਆ, ਉਹਦਾ ਕੀ ਨੰਬਰ ਹੈ ਜੀ, ਠੀਕ ਹੈ ਨਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਦੇ ਪਹਿਲਾਂ ਨਹੀਂ ਹੋਈਆਂ, ਮੇਰੇ ਖਿਆਲ ਕਿਤੇ ਕਿਤੇ ਸ਼ਾਇਦ ਕਿਤੇ ਹੋਈ ਵੀ, ਪਰ ਨਾਭਾ ਦੇ ਵਿੱਚ ਤਾਂ ਕਿਤੇ ਹੈ ਨਹੀਂ। ਉਹ ਚੀਜ਼ਾਂ ਅਸੀਂ ਸਾਰੀਆਂ ਅਸੀਂ ਕਰਾਂਗੇ ਤੇ ਪ੍ਰਮਾਤਮਾ ਕਿਰਪਾ ਕਰੇ ਕਿ ਇੱਕ ਸਾਫ਼ ਨੀਅਤ ਨਾਲ ਕੰਮ ਕਰ ਰਹੇ ਹਾਂ। ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਪ੍ਰਮਾਤਮਾ ਦੇ ਹੱਥ ਵੱਸ ਹੈ ਜੀ।
ਯਾਨੀ ਕਿ ਪੂਰਾ ਧਿਆਨ ਆ ਤੁਹਾਡਾ ਕਿ ਸੜਕਾਂ ਜੋ ਵੀ ਮਟੀਰੀਅਲ ਆ, ਪੂਰਾ ਗੌਰ ਰੱਖਣੀ ਆ ਮਟੀਰੀਅਲ ਤੇ।
ਬਿਲਕੁਲ ਗੌਰ ਰੱਖਣੀ ਹੈ ਜੀ, ਲੋਕਾਂ ਦੇ ਟੈਕਸ ਦਾ ਪੈਸਾ ਜੀ। ਜਿਹੜਾ ਕੋਈ ਡਿਵੈਲਪਮੈਂਟ ਦਾ ਕੰਮ ਹੋ ਰਿਹਾ ਜੀ, ਉਹ ਠੇਕੇਦਾਰ, ਪਹਿਲੀ ਗੱਲ ਤਾਂ ਇਹ ਬੜਾ ਵੱਡਾ ਵਿਸ਼ਾ, ਵੈਸੇ ਇੱਕ ਦਿਨ ਸਪੈਸ਼ਲ ਆਇਓ, ਤੁਹਾਡੇ ਨਾਲ ਇੰਟਰਵਿਊ ਕਰੂੰਗਾ ਕਿ ਟੈਂਡਰ ਜਿਹੜਾ ਜੀ 10 ਲੱਖ ਦਾ, ਉਹ 50 ਲੱਖ ਦਾ ਲੱਗਦਾ ਜੀ। ਜਿਹੜਾ 50 ਲੱਖ ਦਾ ਟੈਂਡਰ ਆ, 2 ਕਰੋੜ ਦਾ ਲੱਗਦਾ, ਜਿਹੜਾ 2 ਕਰੋੜ ਦਾ 5 ਕਰੋੜ ਦਾ ਟੈਂਡਰ ਲੱਗਦਾ, ਜਿਹੜਾ 5 ਕਰੋੜ ਦਾ ਉਹ ਜੀ 15 ਕਰੋੜ ਦਾ ਲੱਗਦਾ। ਕਿਉਂ ਜੀ? ਕਿਉਂਕਿ ਇੱਕ ਸਿਸਟਮ, ਇੱਕ ਠੇਕੇਦਾਰੀ ਸਿਸਟਮ ਜਿਹੜਾ ਨਾ ਉਹਨੇ ਪਕੜ ਬਣਾਈ ਹੋਈ ਹੈ ਪੰਜਾਬ ਦੇ ਵਿੱਚ ਕਿ ਜੀ ਉਹ ਅਸੀਂ ਉਹ ਕਿਵੇਂ ਉਹਦਾ ਰੇਟ ਵਧਾ ਚੜ੍ਹਾ ਕੇ ਕਰਨਾ। ਇਹ ਬਹੁਤ ਵੱਡਾ ਵਿਸ਼ਾ ਹੈ ਜੀ। ਮੁੱਖ ਮੰਤਰੀ ਸਾਹਿਬ ਨੇ ਵੀ ਹਦਾਇਤਾਂ ਕੀਤੀਆਂ ਨੇ ਕਿ ਕੋਈ ਵੀ ਠੇਕੇਦਾਰ ਅਗਰ ਗੜਬੜ ਕਰੇਗਾ ਤਾਂ ਸਖਤ ਕਾਰਵਾਈ ਹੋਊਗੀ, ਤਾਂ ਲਾਇਸੈਂਸ ਕੈਂਸਲ ਕਰਾਂਗੇ। ਔਰ ਜਿਹੜੇ ਪੈਸੇ ਨੇ, ਜਿਹੜੀ ਫਾਈਨਲ ਪੇਮੈਂਟ ਹੈ, ਉਹ ਪਿੰਡਾਂ ਦੀਆਂ ਪੰਚਾਇਤਾਂ ਨੂੰ, ਪਿੰਡ ਵਾਲਿਆਂ ਨੂੰ ਪੁੱਛ ਕੇ ਉਹਦਾ ਇੱਕ ਪੋਰਟਲ ਬਣਾਤਾ ਕਿ ਇੱਥੇ ਅਪਲੋਡ ਕਰੋ, ਉਹਦੀ ਚੈਕਿੰਗ ਹੋਏਗੀ, ਮਟੀਰੀਅਲ ਕਿਸ ਕਿਸਮ ਦਾ ਲਾਇਆ। ਉਹ ਅਗਰ ਉਹ ਹਾਂ ਭਰਨਗੇ, ਉਹ ਹਾਮੀ ਭਰਨਗੇ ਵੀ ਹਾਂ ਸਾਡੇ ਮਨਪਸੰਦ ਦੀ ਸੜਕ ਹੈ ਜੀ, ਫਿਰ ਪੈਸੇ ਬਾਕੀ ਜਾਰੀ ਹੋਣਗੇ। ਸੋ ਇਹ ਹੈ ਬਦਲਾਅ, ਇਹ ਆਮ ਆਦਮੀ ਪਾਰਟੀ ਜਿਹੜੀ 2022 ਮਾਰਚ ਦੇ ਵਿੱਚ ਵੋਟਾਂ ਪਾ ਕੇ ਲੋਕਾਂ ਨੇ 92 ਸੀਟਾਂ ਦੇ ਕੇ ਜਿਤਾਈ ਸੀਗੀ, ਇਹ ਉਹ ਪਾਰਟੀ ਕੰਮ ਕਰ ਰਹੀ ਹੈ। ਔਰ ਜਿਹੜੀਆਂ ਰਜਿਸਟਰੀਆਂ ਨੇ, ਬੜੇ ਲੰਮੇ ਸਮੇਂ ਤੋਂ ਇਸ਼ੂ ਸੀਗਾ, ਉਹ ਠੀਕ ਹੋ ਰਿਹਾ। ਕਈ ਮਹਿਕਮੇ ਖਤਮ ਕੀਤੇ ਜਾ ਰਹੇ ਆ ਜੀ, ਠੀਕ ਹੈ ਜੀ। ਰਜਿਸਟਰੀਆਂ ਜਿਹੜੀਆਂ ਨੇ, ਇਹ ਨਹੀਂ ਵੀ ਨਾਭੇ ਦੀ ਰਜਿਸਟਰੀ ਨਾਭੇ ਹੋ ਗਈ ਜੀ, ਇਹ ਹੁਣ ਲਾਂਚ ਹੋਣ ਜਾ ਰਿਹਾ। ਨਾਭੇ ਦੀ ਰਜਿਸਟਰੀ ਭਾਵੇਂ ਤੁਸੀਂ ਪਠਾਨਕੋਟ ਕਰਾ ਲਓ, ਪਠਾਨਕੋਟ ਦੀ ਰਜਿਸਟਰੀ ਭਾਵੇਂ ਤੁਸੀਂ ਸੰਗਰੂਰ ਕਰਾ ਲਓ, ਆਨਲਾਈਨ ਆ, ਜਿੱਥੇ ਮਰਜ਼ੀ ਕਰਾ ਲਓ। ਇਹ ਨਹੀਂ ਵੀ ਇੱਥੋਂ ਦਾ ਤਹਿਸੀਲਦਾਰ ਹੀ ਕਰੂਗਾ ਜੀ। ਬੜਾ ਬੜਾ ਬਹੁਤ ਪਾਰਦਰਸ਼ਤਾ ਦੇ ਨਾਲ ਜਿਹੜਾ ਜੀ ਉਹ ਕੰਮ ਸਾਰਾ ਹੋ ਰਿਹਾ, ਔਨ ਰਿਕਾਰਡ ਹੋ ਰਿਹਾ। ਔਰ ਕਈ ਲੋਕ ਜਿਹੜੇ ਆ, ਜਿਹਦੇ ਵਿੱਚ ਪਟਵਾਰੀ ਵੀ ਲਾ ਲਓ, ਕਾਨੂੰਗੋ ਵੀ ਲਾ ਲਓ, ਹੋਰ ਕਈ ਜਿਹੜੇ ਅਫਸਰ ਨੇ ਜੀ, ਹੈ ਨਾ, ਉਹ ਉਲਝਾ ਕੇ ਰੱਖਦੇ ਸੀ ਆਮ ਲੋਕਾਂ ਨੂੰ, ਉਹ ਤੋਂ ਬਹੁਤ ਵੱਡੀ ਨਿਜਾਤ ਮਿਲੂਗੀ। ਔਰ ਅੱਜ ਮੈਨੂੰ ਇਹ ਦੱਸਦਿਆਂ ਖੁਸ਼ੀ ਹੈ ਕਿ ਅਰਵਿੰਦ ਕੇਜਰੀਵਾਲ ਸਾਹਿਬ ਨੇ ਕਿਹਾ ਕਿ ਅਸੀਂ ਆਉਣ ਵਾਲੇ ਤਕਰੀਬਨ 1 ਮਹੀਨੇ ਦੇ ਵਿੱਚ ਇੱਕ ਬਹੁਤ ਵੱਡੀ ਪਾਲਿਸੀ ਜਿਹੜੀ ਹੈ ਪੰਜਾਬ ਦੇ ਲੋਕਾਂ ਦੇ ਸਪੁਰਦ ਕਰਨ ਜਾ ਰਹੇ ਹਾਂ, ਉਹ ਹੈ ਇੰਡਸਟਰੀ। ਕਿ ਇੰਡਸਟਰੀ ਨੂੰ ਲੈ ਕੇ ਅਸੀਂ ਬਹੁਤ ਤਕੜੀ ਪਾਲਿਸੀ ਤਿਆਰ ਕੀਤੀ ਹੈ। ਵੱਡੇ ਵੱਡੇ ਜਿਹੜੇ ਇੰਡਸਟਰੀ ਦੇ ਮਾਲਕ ਨੇ, ਉਹਨਾਂ ਨਾਲ ਬਹਿ ਕੇ ਸਲਾਹ ਮਸ਼ਵਰੇ ਕਰਕੇ ਉਹ ਅਸੀਂ ਪਾਲਿਸੀ ਤਿਆਰ ਕੀਤੀ ਹੈ। ਔਰ ਜਦੋਂ ਉਹ ਪਾਲਿਸੀ ਲਾਗੂ ਹੋ ਗਈ ਪੰਜਾਬ ਦੇ ਵਿੱਚ, ਤਾਂ ਉਹਨਾਂ ਨੇ ਕਿਹਾ ਕਿ ਜੀ ਮੈਂ ਗੱਲ ਜਿਹੜੀ ਉਹੀ ਕਰਦਾ ਜਿਹੜੀ ਹੋਣ ਵਾਲੀ ਹੋਵੇ, ਕਿ ਪੂਰੇ ਹਿੰਦੁਸਤਾਨ ਦੇ ਵਿੱਚ ਪੰਜਾਬ ਇੱਕ ਸਟੇਟ ਹੋਏਗੀ ਜਿੱਥੇ ਕੋਈ ਵੀ ਬੰਦਾ ਕਾਰੋਬਾਰ ਕਰਨ ਲੱਗਿਆ ਸਭ ਤੋਂ ਪਹਿਲਾਂ ਉਹਦੇ ਜ਼ਿਹਨ ਦੇ ਵਿੱਚ ਪੰਜਾਬ ਆਊਗਾ ਕਿ ਸਭ ਤੋਂ ਪਹਿਲਾਂ ਆਪਾਂ ਪੰਜਾਬ ਦੇ ਵਿੱਚ ਕੰਮ ਸ਼ੁਰੂ ਕਰੀਏ।
ਠੀਕ ਹੈ, ਵੈਸੇ ਤੁਸੀਂ ਪਟਵਾਰੀਆਂ ਦੀ ਗੱਲ ਕੀਤੀ ਹੈ, ਇੱਕ ਨਾਭੇ 'ਚ ਬਹੁਤ ਮਤਲਬ ਸਾਡੇ ਕੋਲ ਵੀ ਗੱਲਾਂ ਆਈਆਂ ਨੇ ਕਿ ਲੋਕ ਬਹੁਤ ਪਰੇਸ਼ਾਨ ਨੇ, ਪਟਵਾਰੀ ਇੱਕ ਜਗ੍ਹਾ ਨਹੀਂ ਬੈਠਦੇ, ਉਹਨਾਂ ਨੇ ਆਪਣੀਆਂ ਕੋਠੀਆਂ ਲੈ ਰੱਖੀਆਂ ਨੇ, ਆਪਣੇ ਪਰਸਨਲ ਦਫ਼ਤਰ ਲੈ ਰੱਖੇ ਨੇ, ਉੱਥੇ ਬੁਲਾਉਂਦੇ ਨੇ ਕਿ ਉੱਥੇ ਭ੍ਰਿਸ਼ਟਾਚਾਰ ਵੀ ਕਰਦੇ ਨੇ, ਪੈਸੇ ਦਾ ਲੈਣ ਦੇਣ ਉੱਥੇ ਹੁੰਦਾ ਪਰਸਨਲ ਕੋਠੀਆਂ 'ਚ, ਵੀ ਇੱਕ ਜਗ੍ਹਾ ਪਟਵਾਰੀ ਕਿਉਂ ਨਹੀਂ ਬਹਿੰਦੇ? ਇਹ ਸਾਰੇ ਹਲਕੇ ਦੀ ਮਤਲਬ ਡਿਮਾਂਡ ਆ ਇਹ।
ਇਹ ਤਾਂ ਜਿਹੜੀਆਂ ਪਹਿਲਾਂ ਸਰਕਾਰਾਂ ਰਹੀਆਂ ਜੀ, ਉਹਨਾਂ ਨੂੰ ਸੋਚਣਾ ਚਾਹੀਦਾ ਸੀ ਪਟਵਾਰਖਾਨੇ ਬਣਾਉਂਦੇ ਜੀ। ਉਹਨਾਂ ਨੇ ਪਟਵਾਰਖਾਨੇ ਬਣਾਏ ਨਹੀਂ ਜਿੱਥੇ ਪਟਵਾਰੀ ਇੱਕ ਇੱਕ ਇਕੱਠੇ ਹੋ ਕੇ ਬਹਿ ਸਕਣ ਜੀ। ਉਹ ਤਾਂ ਆਪ ਚਾਹੁੰਦੇ ਸੀ ਵੀ ਲੋਕ ਜਿੰਨੇ ਗੇੜੇ ਜੇ ਮਾਰਨਗੇ, ਇਹ ਅੱਕ ਕੇ ਸਾਡੇ ਕੋਲ ਆਉਣਗੇ, ਫਿਰ ਅਸੀਂ ਕਰਾਵਾਂਗੇ ਕੰਮ। ਇੱਕ ਪਾਲਿਸੀ ਸੀ ਉਹਨਾਂ ਦੀ। ਪਰ ਅਸੀਂ ਜਿਹੜਾ ਜੀ ਇਹ ਕੰਮ ਜਿਹੜਾ ਨਹੀਂ ਕਰਨਾ, ਅਸੀਂ ਬਹੁਤ ਅੱਛੇ ਤਰੀਕੇ ਨਾਲ ਇਹ ਕੰਮ ਕਰਾਂਗੇ। ਤੇ ਇਹ ਕੰਮ ਜਿਹੜਾ ਜੀ ਇਹ ਕਰਨ ਵਾਸਤੇ ਅਸੀਂ ਵਚਨਬੱਧ ਹਾਂ ਔਰ ਇਹ ਕੰਮ ਅਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਕਰਾਂਗੇ ਅੱਗੇ ਸਾਡਾ।
ਤੁਹਾਡੇ ਕੋਲ ਡਿਮਾਂਡ ਤਾਂ ਆਈ ਹੋਣੀ ਜਾਂ ਗੱਲਬਾਤ ਹੋਈ ਹੋਣੀ ਵੀ ਇਕੱਠੇ ਬੈਠਣ ਜੀ ਉੱਥੇ, ਅਸੀਂ ਪਰੇਸ਼ਾਨ ਹੋ ਰਹੇ ਹਾਂ।
ਕੌਣ ਜੀ?
ਕੋਈ ਕਿਸਾਨ ਨੇ ਜਾਂ ਆਮ ਲੋਕ ਨੇ ਜਿਨ੍ਹਾਂ ਦਾ ਪਟਵਾਰੀ ਤੱਕ ਵਾਹ ਵਾਸਤਾ ਪੈਂਦਾ ਜੀ।
ਇੱਕ ਨਾ ਇੱਕ ਪ੍ਰੋਬਲਮ ਆਪਣੇ ਸਮਾਜ 'ਚ, ਮੈਂ ਬੜਾ ਬੇਬਾਕ ਨਾਲ ਗੱਲ ਰੱਖਣ ਵਾਲਾ ਬੰਦਾ ਜੀ, ਔਰ ਮੈਂ ਜਿਹੜੀ ਗੱਲ ਆ ਉਹ ਕਹਿ ਦਿੰਦਾ ਜੀ, ਮੈਂ ਦਬਦਾ ਨਹੀਂ ਕਿਸੇ ਗੱਲ ਤੋਂ, ਕਿਉਂਕਿ ਜੇ ਮੈਂ ਨਹੀਂ ਬੋਲੂੰਗਾ ਤਾਂ ਫਿਰ ਕੌਣ ਬੋਲੂਗਾ ਜੀ? ਭੀਮ ਰਾਓ ਅੰਬੇਦਕਰ ਸਾਹਿਬ ਨੇ ਕਿਹਾ ਸੀਗਾ ਕਿ ਜਿਹੜੀ ਐਜੂਕੇਸ਼ਨ ਹੈ ਨਾ, ਸਿੱਖਿਆ, ਇੱਕ ਐਸਾ ਸ਼ੇਰਨੀ ਦਾ ਦੁੱਧ ਆ ਜਿਹੜਾ ਪੀਊਗਾ ਦਹਾੜੂਗਾ। ਅਸੀਂ ਪੜ੍ਹੇ ਲਿਖੇ ਬੰਦੇ ਆ, PhD ਕਰ ਰਹੇ ਹਾਂ, ਜੇ ਆਪਾਂ ਨਹੀਂ ਸਿਸਟਮ ਦੀ ਗੱਲ ਕਰਾਂਗੇ ਤਾਂ ਫਿਰ ਕੌਣ ਕਰੂਗਾ? ਮੈਂ ਗੱਲ ਕਹਿ ਸਕਦਾ ਕਿ ਅੱਜ ਸਾਡੇ ਸਮਾਜ ਦੇ ਵਿੱਚ ਰਿਸ਼ਵਤ ਲੈਣਾ ਨਹੀਂ ਚਾਹੁੰਦੇ, ਅਫਸਰ ਨਹੀਂ ਲੈਣਾ ਚਾਹੁੰਦਾ, ਪਰ ਸਾਡੇ ਬੰਦੇ ਦੇਣਾ ਚਾਹੁੰਦੇ ਆ ਜੀ। ਕਿਉਂ ਜੀ? What's the problem? ਸਮੱਸਿਆ ਕੀ ਹੈ ਜੀ? ਕਿਉਂਕਿ ਉਹ ਆਪਣੇ ਗਲਤ ਕੰਮ ਨੂੰ ਸਹੀ ਕਰਨਾ ਚਾਹੁੰਦੇ ਆ ਜੀ। ਇਹ ਵੀ ਕਰਪਸ਼ਨ ਹੈ ਜੀ, ਇਹ ਵੀ ਕਰਪਸ਼ਨ ਹੈ, ਸਾਨੂੰ ਸਮਝਣਾ।
ਸਹੀ ਸਹੀ ਕੰਮ ਤੇ ਚੱਕਰ ਬਾਹਲੇ ਮਰਵਾਉਣ, ਫੇਰ ਵੀ ਅਗਲਾ ਸੋਚਦਾ ਵੀ ਬਾਹਲੇ ਚੱਕਰਾਂ ਦਾ ਕੀ ਹੈ ਜੀ, ਦੇ ਦਿਓ ਇਹਨਾਂ ਨੂੰ।
ਐਕਚੁਅਲੀ ਨਾ ਇਹ ਤਜਰਬਾ ਇਹਨਾਂ ਦਾ ਹੋ ਜਾਂਦਾ ਬਾਹਲਾ, ਇਹ ਨਾ ਫਿਰ ਬੰਦੇ ਦੀ ਤੋਰ ਜੀ ਜੇ ਇੱਕ ਹਿਸਾਬ ਲਾ ਲੈਂਦੇ ਆ ਵੀ ਦੇਸੀ ਜਿਹਾ ਹੈਗਾ ਵੀ ਲੈ ਸਤਿ ਸ੍ਰੀ ਅਕਾਲ। ਜਿਹੜਾ ਬੰਦਾ ਦੋ ਤਿੰਨ ਵਾਰ ਸਤਿ ਸ੍ਰੀ ਅਕਾਲ ਜੀ ਕਰਦੇ, ਇਹਨਾਂ ਨੂੰ ਹਿਸਾਬ ਆ ਜਾਂਦਾ ਵੀ ਇਹ ਇਦਾਂ ਹੀ ਆ ਬਸ।
ਵੀ ਫਿਰ ਉਹਨੂੰ ਕਹਿਣਾ ਹਾਂ ਹਾਂ ਬਹਿ ਜਾ, ਬਾਹਰ ਕਰਦੇ ਆ ਕਰਦੇ ਆ ਕਰਦੇ ਆ। ਇਹ ਫਿਰ ਹਿਸਾਬ ਜਿਹਾ ਲਾ ਕੇ ਫਿਰ ਉਸ ਹਿਸਾਬ ਨਾਲ ਫਿਰ ਇਹ ਲਾਉਂਦੇ ਆ ਜੀ ਹੋਮੋਪੈਥਿਕ ਦਾ ਟੀਕਾ, ਠੀਕ ਹੈ ਨਾ। ਉਹ ਸਾਡੇ ਕੋਲ ਵੀ ਬਹੁਤ ਰਿਪੋਰਟਾਂ ਆਈਆਂ ਨੇ ਔਰ ਕਈ ਫੜੇ ਵੀ ਗਏ ਆ ਜੀ, ਕਈ ਜੇਲ੍ਹਾਂ 'ਚ ਵੀ ਹੈ ਤੇ ਔਰ ਇਹ ਅੱਗੇ ਅੱਗੇ ਹੋਰ ਫੜੇ ਵੀ ਜਾਣਗੇ ਜੀ, ਕਿਉਂਕਿ ਕਰਪਸ਼ਨ ਮੁਕਤ ਕਰਨਾ ਵੀ ਸਾਡਾ ਮਕਸਦ ਹੈ ਜੀ। ਅਸੀਂ ਲੋਕਾਂ ਨਾਲ ਠੱਗੀ ਨਹੀਂ ਵੱਜਣ ਦੇਣੀ, ਪਰ ਜਿਹੜਾ ਬੰਦਾ ਆਪਣੀ ਬਲੈਕ ਮਨੀ ਨੂੰ ਵਾਈਟ ਕਰਨ ਦੇ ਚੱਕਰ 'ਚ ਪੈਸੇ ਦੇ ਕੇ ਉਹ ਸਿੱਧਾ ਪੁੱਠਾ ਕੰਮ ਸਿੱਧਾ ਕਰਾ ਰਿਹਾ ਜੀ, ਉਹ ਵੀ ਕਰਪਸ਼ਨ ਹੈ ਜੀ।
ਠੀਕ ਹੈ, ਯਾਨੀ ਕਿ ਟੀਕੇ ਪਕੜ ਲਓਗੇ ਤੁਸੀਂ, ਫੜ ਲਓਗੇ, ਸਾਰੇ ਟੀਕੇ ਖਤਮ ਕਰ ਦੋਗੇ?
ਮੈਂ ਕਿਹਾ ਜੀ ਫੜ ਕੇ ਟੀਕਾ ਉਹਨਾਂ ਦੇ ਟੀਕਾ ਲਾ ਕੇ ਜੇਲ੍ਹਾਂ 'ਚ ਕਰਾਂਗੇ ਬੰਦ, ਕਰਾਂਗੇ ਸਸਪੈਂਡ, ਕਰਾਂਗੇ ਡਿਸਮਿਸ। ਜਿਹੜਾ ਬੰਦਾ ਕਰਪਸ਼ਨ ਕਰਦਾ ਜੀ ਕਿਸੇ ਦਾ ਸਕਾ ਨਹੀਂ, ਠੀਕ ਹੈ ਜੀ, ਉਹ ਕਿਸੇ ਦਾ ਸਕਾ ਨਹੀਂ ਹੋ ਸਕਦਾ ਜਿਹੜਾ ਬੰਦਾ ਲੋਕਾਂ ਦੀ ਜੇਬ ਤੇ ਡਾਕਾ ਮਾਰਦਾ। ਲੋਕਾਂ ਦੀ ਜੇਬ ਤੇ ਡਾਕਾ ਮਾਰਨ ਵਾਲਾ ਬੰਦਾ ਡਾਕੂ ਹੈ ਜੀ, ਤੇ ਡਾਕੂ ਜਿਹੜਾ ਹੁੰਦਾ ਜੀ ਉਹ ਇਹ ਥੋੜ੍ਹਾ ਦੇਖਦਾ ਵੀ ਇਹ ਗਰੀਬ ਹੈ ਕਿ ਅਮੀਰ ਹੈ, ਉਹਨੂੰ ਤਾਂ ਜੋ ਮਿਲਦਾ ਜੀ ਲਾਹ ਕੇ ਉਹ ਜਾਂਦਾ ਤੇ ਉਹ ਜਾਂਦਾ ਜੀ। ਇਹ ਇਸ ਕਿਸਮ ਦੀ ਜਿਹੜੀ ਮੈਂਟੈਲਿਟੀ ਹੈ ਨਾ, ਉਹ ਮੈਂਟੈਲਿਟੀ ਮੈਂ ਸਾਰੇ ਜਿਹੜੇ ਨਾਭਾ ਹਲਕੇ ਦੇ ਵਿੱਚ ਵੀ ਆਫੀਸਰ ਸਾਹਿਬਾਨ ਕੰਮ ਕਰਦੇ ਆ, ਮੇਰਾ ਬੜਾ ਬਿਹੇਵੀਅਰ ਜਿਹੜਾ ਜਿਸ ਤਰ੍ਹਾਂ ਦਾ ਮੈਂ ਬੜੇ ਡੀਸੈਂਟ ਤਰੀਕੇ ਨਾਲ ਗੱਲ ਕਰਦਾ, ਪਰ ਇਹ ਵੀ ਗੱਲ ਨਾਲ ਕਰਦਾ ਕਿ ਤੁਸੀਂ ਵੀ ਇੱਕ ਸਰਕਾਰ ਹੋ, ਤੁਸੀਂ ਵੀ ਸਰਕਾਰ ਦਾ ਇੱਕ ਹਿੱਸਾ ਹੋ, ਤੁਹਾਡੇ ਤੇ ਲੋਕਾਂ ਨੂੰ ਉਮੀਦਾਂ ਨੇ, ਸਾਨੂੰ ਲੋਕਾਂ ਨੇ ਵੋਟਾਂ ਪਾਈਆਂ ਨੇ ਕੰਮ ਕਰਵਾਉਣ ਲਈ ਔਰ ਕੰਮ ਤੁਸੀਂ ਕਰਨੇ ਆ, ਸਰਕਾਰ ਨੇ ਬਜਟ ਜਾਰੀ ਕਰਨਾ। ਅਗਰ ਤੁਸੀਂ ਆਮ ਲੋਕਾਂ ਨੂੰ ਖੱਜਲ ਖੁਆਰ ਕਰੋਗੇ ਨਾ, ਸਰਕਾਰ ਤੁਹਾਨੂੰ ਕਿਉਂ ਸੈਲਰੀਆਂ ਦੇ ਰਹੀ ਹੈ ਜੀ, ਲੱਖ ਲੱਖ ਡੇਢ ਡੇਢ ਲੱਖ ਰੁਪਏ ਕਿਉਂ ਦੇ ਰਹੀ ਹੈ ਜੀ? ਇਸੇ ਲਈ ਦੇ ਰਹੀ ਹੈ ਨਾ ਸਰਕਾਰ। ਤੁਹਾਡੀ ਜ਼ਿੰਮੇਵਾਰੀ ਹੈ ਜੀ ਔਰ ਇਹ ਜ਼ਿੰਮੇਵਾਰੀ ਤੁਹਾਨੂੰ ਅੱਛੇ ਤਰੀਕੇ ਨਾਲ ਨਿਭਾਉਣੀ ਚਾਹੀਦੀ। ਜਿਹੜੇ ਚੰਗੇ ਆਫੀਸਰ ਨੇ ਅਸੀਂ ਉਹਨਾਂ ਦੀ ਤਾਰੀਫ ਕਰਦੇ ਹਾਂ, ਜਿਹੜੇ ਮਾੜੇ ਆਫੀਸਰ ਨੇ ਜੀ ਉਹਨਾਂ ਦੀ ਮੈਂ ਉਹਨਾਂ ਦੀ ਨਿੰਦਾ ਵੀ ਕਰਦਾ ਔਰ ਕਹਿੰਦਾ ਕਿ ਭਾਈ ਬੰਦੇ ਬਣ ਜਾਓ, ਨਹੀਂ ਤਾਂ ਸਰਕਾਰ ਬਹੁਤ ਸਖਤ ਹੈ ਜੀ।
ਬਿਲਕੁਲ ਜੀ, ਹਲਕਾ ਨਾਭਾ ਤੋਂ ਐਮਐਲਏ ਗੁਰਦੇਵ ਸਿੰਘ ਦੇਵ ਮਾਨ ਜੋ ਕਹਿ ਰਹੇ ਨੇ ਕਿ ਹਲਕਾ ਨਾਭਾ 'ਚ ਵੱਡੇ ਕੰਮ ਹੋ ਰਹੇ ਨੇ ਅਤੇ ਲਗਾਤਾਰ ਕੰਮਾਂ ਦੀ ਰਫ਼ਤਾਰ ਹੋਰ ਤੇਜ਼ ਹੁੰਦੀ ਜਾਵੇਗੀ। ਕੈਮਰਾਮੈਨ ਸੁਖਬੀਰ ਥੂਈ ਨਾਲ ਅਮਨਦੀਪ ਸਿੰਘ ਮਾਝਾ, punjabi lok channel.